ਬਾਈ ਬਾਲੀ ਦੋ ਨਹੀਂ ਮਿਲਦੇ ਦੇ ਦੇ ਇੱਕ ਹੋਰ ਮੁੰਡੇ ਨੂੰ ਕਦੇ ਘਰ ਦੇ
ਆਇਆ ਸੀ ਮਾਰ ਕੇ ਜਾਊਂਗਾ।
ਬਾਈ ਥੋੜਾ ਦੇਖਦਾ ਵੇ ਯਾਰ ਕੋਈ।
ਅੱਗੇ ਬਣਾਉਂਦਾ ਬਾਈ, ਚੱਲੀ ਬਣਾਉਂਦਾ। ਮਾੜਾ ਖਿੱਚ ਕੇ ਰੱਖੋ ਯਾਰ, ਕੰਮ ਢਿੱਲੇ ਚੱਲਦੇ ਤੁਸੀਂ। ਓਏ ਆਏ ਨਾ ਕਰ ਯਾਰ, ਉੱਠ ਤੂੰ ਤੂੰ ਵੀਡੀਓ ਤੇ ਔਰੇ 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 ਬੈਠ ਇੱਥੇ ਚਲੋ ਤੂੰ ਆ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਬਾਕੀ ਬਾਈ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਬਲੌਗ 'ਚ। ਤੇ ਅੱਜ ਬਾਈ ਚੱਲ ਰਿਹਾ ਲੰਗਰ ਆਪਣਾ ਕੌਫੀ ਤੇ ਸੈਂਡਵਿਚਾਂ ਦਾ। ਤੇ ਸਵੇਰ ਦੇ ਬਾਈ ਲੱਗੇ ਹੋਏ ਆ ਸਾਜਰੇ ਦੇ। ਤੇ ਰਾਤ ਤਾਂ ਬਾਈ ਸੌਂ ਨਹੀਂ ਹੈਗੇ, ਅੱਧਾ ਘੰਟਾ ਆਰਾਮ ਕਰਿਆ ਵਿੱਚ ਨੂੰ। ਤੇ ਆਪਣੇ ਬਾਈ ਚੌਵੀ ਡਰਮ ਦੁੱਧ ਦੇ ਲੱਗ ਲਏ ਹੁਣ ਤੱਕ।
ਕਿੰਨੇ?
ਚੌਵੀ ਡਰਮ। ਚੌਵੀ ਡਰਮ ਲੱਗ ਲਏ, ਮੰਨ ਕੇ ਚੱਲ ਦਸ ਕੁਆਂਟਲ ਦੁੱਧ ਇੱਕ ਲੱਗ ਲਿਆ, ਡੇਢ ਕੁਆਂਟਲ ਇੱਕ ਲੱਗ ਲਿਆ, ਸਾਢੇ ਗਿਆਰਾਂ ਕੁਆਂਟਲ ਦੋ ਡਰਮ ਹੋਰ ਭਰ ਲਏ ਦੂਏ ਚੋਂ, ਸਾਢੇ ਤੇਰਾਂ ਕੁਆਂਟਲ ਦੁੱਧ ਲੱਗ ਲਿਆ, ਬਾਰਾਂ ਸਾਢੇ ਬਾਰਾਂ ਤੇਰਾਂ ਕੁਆਂਟਲ ਦੁੱਧ ਲੱਗ ਲਿਆ ਹੁਣ ਤੱਕ।
ਟਾਈਮ ਕਿੰਨਾ ਹੋਇਆ ਯਾਰ?
ਟਾਈਮ ਕੁਝ ਵੀ ਨਹੀਂ ਹੋਇਆ ਹਲੇ।
ਬਾਰਾਂ ਵਜੇ, ਬਾਰਾਂ ਬਾਰਾਂ ਵਜੇ ਹੋਏ ਹਲੇ।
ਹੈਂ?
ਬਾਹਰ ਨਹੀਂ ਵੱਜੇ ਹਲੇ।
ਬਾਬਾ ਦੇਖ ਲੈ ਤੂੰ, ਤਿੰਨ ਕੁ ਘੰਟੇ ਚਾਰ ਕੁ ਘੰਟੇ ਹੋਏ ਆ ਸਟਾਰਟ ਕਰੇ ਨੂੰ ਹਲੇ ਕੰਮ। ਤੂੰ ਵੀ ਨਹੀਂ ਸਿੱਧੀ ਹੁੰਦੀ ਹੈਗੀ, ਬਸ ਹੋਈ ਪਈ ਆ। ਇੱਕ ਆਹ ਦੋ ਪਤੀਲਿਆਂ ਦੇ ਬਾਅਦ ਆ ਪਤੀਲਾ ਮਾਂਜਣਾ ਪੈਂਦਾ, ਫਿਰ ਦੁੱਧ ਦੇ ਥੱਲੇ ਸਮੈਲ ਲੱਗ ਜਾਂਦੀ ਆ, ਥੱਲੇ ਲੱਗਣੇ ਦੀ ਆਉਣ।
ਬੰਦੇ ਬਾਈ ਸੇਵਾਦਾਰਾਂ ਦਾ ਬਹੁਤ ਸਹਿਯੋਗ ਆ, ਸਾਰੇ ਮੁੰਡੇ ਲੱਗੇ ਵੀ ਮਾਰੋ ਮਾਰ ਚੱਲਦਾ ਕੰਮ। ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਹਲੇ, ਗਾਹਾਂ ਨੂੰ ਹੋਰ ਵਧਾ ਕੇ ਲੈ ਕੇ ਆਵਾਂਗੇ ਕੰਮ। ਹਰੇਕ ਸਾਲ ਥੋੜਾ ਥੋੜਾ ਵਾਧਾ ਕਰੀ ਜਾਂਦੇ ਆ, ਗਾਹਾਂ ਨੂੰ ਹੋਰ ਵਧਾਵਾਂਗੇ।
ਖਾ ਲਿਆ ਕੁਛ ਕਿ ਨਹੀਂ?
ਖਾਈ ਜਾਂਦੇ ਆ, ਬਸ ਆਹੀ ਸੈਂਡਵਿਚ ਖਾਈ ਜਾਂਦੇ ਆ, ਹੋਰ ਕਿਆ ਹੈ।
ਬਾਈ ਡਿਊਟੀ ਪੂਰੀ ਸਾਂਭੀ ਪਿਆ ਬੰਦੇ ਨੇ।
ਨਾਲ ਦੀ ਨਾਲ ਖਾਈ ਜਾਂਦੇ ਆ, ਨਾਲ ਦੀ ਨਾਲ ਕੰਮ।
ਥੱਕ ਗਏ ਬਾਈ, ਕਾਫੀ ਪੀ ਲਈਏ।
ਨਾ ਵਧੀਆ ਵਧੀਆ, ਖਾ ਪੀਣਾ ਨਾ ਕਰੋ ਆਪਣਾ।
ਕੱਪ ਖੋਲੋ ਕੱਪ।
ਇਹ ਆ ਬਾਈ ਰਾਮਗੜੀਆ, ਜਿਹਨੇ ਲਾਇਆ ਆਰ ਡੀ ਲਾਈ ਇਹਨੇ ਉੱਪਰ।
ਬਾਈ ਕੱਲ ਦਾ ਇਹੀ ਗੱਲਾਂ ਕਰੀ ਜਾਂਦਾ, ਕਹਿੰਦਾ ਜਿਹਨੇ ਲਵਾਉਣੀ ਦੱਸ ਦੋ ਮੈਨੂੰ।
ਕੰਮ ਤੇ ਚੱਲ ਫੁੱਦੂ ਜੀ ਇਹਦਾ, ਉਹ ਬੰਦਾ ਠੀਕ ਆ ਪਰ
ਬੰਦਾ ਵਧੀਆ।
ਬੰਦਾ ਠੀਕ ਹੈ।
ਕੰਮ ਬਾਈ ਬਹੁਤ ਵਧੀਆ ਕਰਿਆ ਇਹਨੇ।
ਹੁਣ ਮਾੜਾ ਜਿਹਾ ਰਸ਼ ਘਟਿਆ ਏ, ਨਹੀਂ ਤਾਂ ਉਰੇ ਇੰਨੀ ਭੀੜ ਤੀ ਬਾਈ ਖੜ ਨਹੀਂ ਦਾ ਹੁੰਦਾ।
ਆਹ ਦੇਖ
ਆ ਦੇਖ ਲੈ ਹੁਣ ਮਾੜਾ ਜਿਹਾ ਨਾਰਮਲ ਕੰਮ ਹੋਇਆ ਏ, ਪਰ ਹੁਣ ਬੰਦੇ ਦੇ ਲੈ ਕਿਹੜੇ ਹਿਸਾਬ ਨਾਲ ਲਾਤੇ ਗੱਗੇ ਬਾਈ ਉਰੇ।
ਦੇਖ ਲਾ,
ਉਰੇ ਵੇਲਾ ਕਾਫੀ ਦੇ ਤੇ ਹੁਣ ਸਿਰੇ ਤੱਕ ਇਹੀ ਕਰਤੇ ਬਾਈ। ਕੀ ਕਦਈ ਜਾਓ ਸਾਰਿਆਂ ਨੂੰ।
ਆਇਆ ਹੀ।
ਜਗਦੀਪ ਭਾਜੀ ਨਾਲ ਕੋਲ ਆਓ, ਤੁਹਾਨੂੰ ਮਿਲਾਉਨੇ ਆ ਕਿਵੇਂ ਆ ਕੰਮ।
ਆਪਾਂ ਐ ਵੀ ਰਾਤ ਦੀ ਡਿਊਟੀ ਸਾਰੀ ਪ੍ਰਧਾਨ ਨੇ ਨੇ
ਬਾਈ ਇਹ ਬੰਦੇ ਹੈਗੇ ਦੋ ਵਜੇ ਤੱਕ, ਦੋ ਵਜੇ ਤੇ ਇਹਨਾਂ ਨੇ ਸਾਂਭਿਆ ਹੋਇਆ ਸਾਰਾ ਕੰਮ, ਸਭ ਐ ਸੈੱਟ ਕਰਕੇ ਦੇ ਗਏ ਇਹ। ਉਹਦੇ ਬਾਅਦ ਕਟਿੰਗ ਕਰਕੇ ਦੇ ਨਾ ਤੁਸੀਂ ਬਸ ਫਿਰ ਭਰਾਈ ਨੂੰ ਲਾਤੇ ਜੀ ਦੋ ਵਜੇ ਤੇ ਉੱਠ ਕੇ ਮੈਂ ਬਸ ਫੇਰ ਨਹੀਂ ਗੇੜਾ ਪੈਣ ਦਿੱਤਾ, ਫਿਰ ਬੰਦੇ ਸੜਾ ਵੀ ਦਿੱਤੇ, ਕੰਮ ਵੀ ਕਰਾਤਾ ਤੇ ਨਹੀਂ ਉਹ ਬੰਦੇ ਸਾਰੇ ਨੀਂਦ ਵੀ ਪੂਰੀ ਕਰੀ ਵੀ ਆ। ਬਸ
ਸਾਰੇ ਦੋ ਘੰਟੇ ਸੁੱਤੇ ਆ, ਇਹ ਛੇ ਘੰਟੇ ਸੁੱਤਾ।
ਦੱਸ ਦੋ ਕਿਹੜਾ ਕਹਿੰਦਾ ਕਿੰਨੇ ਵਜੇ ਗਏ ਆ, ਕਿੰਨੇ ਵਜੇ ਗਏ ਆ, ਟਾਈਮ ਦੱਸ ਲੈ।
ਮੈਂ ਕਹਿੰਦਾ ਤੂੰ ਛੇ ਘੰਟੇ ਸੁੱਤਾ, ਛੇ ਘੰਟੇ ਸੁੱਤਾ ਬਸ, ਛੇ ਘੰਟੇ ਸੁੱਤਾ।
ਬਾਈ। ਮੇਰੀ ਹੁਣ ਗੱਲ ਬਾਰਾਂ ਬਾਰਾਂ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਮੈਂ ਆਰਾਮ ਨਾਲ ਉਰੇ ਬੈਠ ਰਿਹਾ, ਤੂੰ ਹੈ ਨਹੀਂ ਤਾਂ।
ਮੰਨੇ
ਕਿਆ ਕਹਿੰਦਾ?
ਮੰਨ ਲਿਆ ਜੀ।
ਮੈਂ ਕਿਹਾ ਸਾਰੇ ਦੋ ਘੰਟੇ ਸੁੱਤੇ ਆ, ਛੇ ਘੰਟੇ ਸੁੱਤਾ।
ਹਾਂ
ਸੁੱਤਾ ਬਾਈ ਇੱਕ ਠੋਕ ਕੇ ਕਹਿਣਾ ਲੈ ਕਿਆ ਗੱਲ ਹੈ ਫਿਰ, ਫੇਰ ਕਿਆ ਗੱਲ ਹੈ।
ਉਹ ਫਿਰ ਅਸੀਂ ਹੁਣ ਗਾਹਾਂ ਬਾਅਦ ਤੇ ਪੋਟਰ ਲਾਉਣਾ ਹੀ ਵਿਹਲੇ ਯਾਰ, ਲੰਗਰ ਤੋਂ ਦੂਰ ਰਹਿਣਾ
ਮੈਂ ਪ੍ਰਧਾਨ ਕੀ ਮੇਰੇ ਕੋਲ ਚਾਬੀ ਆ ਸਾਂਭੋ ਭਾਈ ਆਪਣੀਆਂ, ਹੋਰ ਕਿਆ ਕਰਨਾ।
ਨਹੀਂ।
ਚਾਬੀਆਂ ਫਰੀ ਚਾਬੀਆਂ ਫਰੀਜ ਨਹੀਂ ਸਾਂਭਣੀਆਂ।
ਹਾਂ
ਪਹਿਲਾਂ
ਓਏ ਚਾਬੀਆਂ ਸਾਂਭਣੀਆਂ ਕਹਿੰਦੀ, ਉਹਦਾ ਜਿੰਦਾ ਕਿਹੜੀ ਚੀਜ਼ ਨੂੰ ਲੱਗਿਆ ਵਾ?
ਪਹਿਲਾਂ ਲੋਈ ਕੁੱਟ ਵੀ ਹੋਣੀ ਆ।
ਪਹਿਲਾਂ ਇੱਜ਼ਤ ਮਾਣ ਵੀ ਮਿਲਣਾ।
ਇੱਜ਼ਤ ਮਾਨ ਕਰਕੇ ਚਾਬੀਆਂ ਲਈਆਂ ਜਾਣਗੀਆਂ, ਫੜੀਆਂ ਨਹੀਂ ਜਾਣਗੀਆਂ।
ਕ੍ਰਿਸ਼ਨ ਬਾਈ ਕਾਫੀ ਜੀ, ਕਾਫੀ ਆ,
ਬਾਕੀ ਬਾਈ
ਪਾਓ ਭਾਈ, ਪਾਓ ਪਾਓ ਦੁੱਧ ਪਾਓ।
ਇੱਕ ਆ ਵੀ ਬੁਲਾਏ ਪਏ ਆ, ਇਹ ਆਪਣੇ ਇਹ ਬੰਦੇ ਬਹੁਤ ਕੰਮ ਕਰਦੇ
ਕਾਫੀ ਬਾਬਾ ਭਾਈ ਸਾਹਿਬਜੋਤ ਨੇ ਬੁਲਾਏ, ਸਾਹਿਬਜੋਤ ਨੂੰ ਕਿਹਾ ਦੋ ਮੁੰਡਿਆਂ ਨੇ, ਸਾਹਿਬਜੋਤ ਨਾਲੋਂ ਤਿੱਗਣਾ ਕੰਮ ਕਰਿਆ।
ਬਾਈ। ਆਪਾਂ ਇੱਕ ਠੋਕ ਕੇ ਕਹਿੰਦੇ ਦੇਖੋ ਪਹਿਲਾਂ ਮੁਰੇ
ਰਾਮਗੜੀਆ
ਸਾਰੀਆਂ ਗੱਲਾਂ ਲੋਕਾਂ ਪਰ ਇੱਕ ਠੋਕਣੀ ਆ, ਆਪਣੇ ਪਰ ਵੀ ਠੋਕ ਲੈ ਕੋਈ।
ਆਹੋ ਕੁਛ ਨਹੀਂ ਕਰਿਆ ਬਾਈ ਇਹਨੇ,
ਇੱਕ ਠੋਕ ਕੇ ਰੇ ਕੇ ਗੱਲ ਪਈ, ਇੱਕ ਠੋਕ
ਅਸੀਂ ਦੋਹੇ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਸੁੱਤਾ ਛੇ ਘੰਟੇ।
ਉਹ ਸੁਣਤਾ ਲੈ ਦੋ ਦੋ ਬੰਦੇ ਲੈ ਕੇ ਆਇਆ ਮੈਂ, ਠੀਕ ਆ।
ਪਿੱਛੇ ਹੋ ਜਾ ਪਿੱਛੇ,
ਇਹਨੇ ਨੌ ਕੀ ਦਾ ਲੱਤਾ ਸਾਹਿਬ ਜੋਤ ਦਾ ਸ਼ੁਰੂ ਤੇ ਪਹਿਲਾਂ ਸਾਹਿਬ ਜੋਤ ਦੇ ਬੰਦੇ ਹੁਣ ਨੌ ਦਾ ਮੇਰਾ
ਇਹਨੂੰ ਫੜੀ ਮਾੜਾ ਜਿਹਾ।
ਬਈ ਉਹ ਬਈ
ਉਹਨਾਂ ਨੂੰ ਉਹਨਾਂ ਨੂੰ ਪੁੱਛ ਕੇ ਦੇਖ ਕਿਹਦੇ ਬੰਦੇ ਆ।
ਜੀਵ ਨਿਕਲੀ ਪਈ
ਉਹਨਾਂ ਨੂੰ ਪੁੱਛ ਕੇ ਦੇਖ ਕਿਹਦੇ ਬੰਦੇ ਆ।
ਬਾਈ। ਪਹਿਲਾਂ ਬਹੁਤ ਕਰਿਆ ਹੋਇਆ ਤਾਂ ਕਰੇਟ ਸਾਰੇ ਹੀ ਭਰੇ ਹੋਏ ਤੇ, ਬਾਕੀ ਹੁਣ ਤਾਂ ਨਾਲ ਦੀ ਨਾਲੇ ਕੰਮ ਚੱਲਦਾ ਬਸ। ਟੇਬਲ ਟੂਬਲ ਸਭ ਖਾਲੀ ਹੋ ਲਏ।
ਸਵੇਰੇ ਇੱਕੋ ਲੱਖ ਕੰਮ ਚੱਲਿਆ, ਇੱਕ ਵਾਰ ਇੱਕ ਵਾਰ ਹੌਲੀ, ਫੇਰ ਇੱਕੋ ਤੇਜ਼ ਹੋ ਗਿਆ।
ਹਾਂ ਬਹੁਤ ਧੱਕਾ ਯਾਰ। ਜਗਦੀਪ ਨੂੰ ਪੁੱਛ ਵਾਲੀ ਨਹੀਂ ਦੀ ਆਉਂਦੀ ਦੁੱਧ। ਦੇਖੀ ਬਾਈ, ਕੜਾਹੇ ਭਰੇ ਪਏ ਤੇ ਜਮਾਂ ਹੀ ਨਾਲ ਦੀ ਨਾਲ ਚੱਲਦਾ ਤਾ ਕੰਮ।
ਭਾਈ ਯਾਰ ਕਾਫੀ ਵੀਰੇ।
ਇਹ ਭਾਈ ਸਾਡਾ ਨਵਾਂ ਉੱਠਦਾ ਕਬੱਡੀ ਪਲੇਅਰ ਹੈ ਚੋਬਰ।
ਤੇਰਾਂ ਕੁਇੰਟਲ ਦੁੱਧ ਲੱਗ ਲਿਆ, ਬਾਰਾਂ
ਕੋਈ ਨਹੀਂ ਯਾਰ, ਗਲਾਸ
ਇੰਨਾ ਵੱਧ ਲੱਗ ਲਿਆ ਯਾਰ।
ਹਲੇ ਤੇਰਾਂ। ਨਹੀਂ ਨਹੀਂ ਦਸ ਉਹ ਲੱਗਿਆ, ਤਿੰਨ ਕੁਆਂਟਲ ਤਿੰਨ ਦੂਏ ਡਰਮ। ਹਾਂ
ਤਿੰਨ ਹਾਂ
ਚੌਦਾਂ ਹੋ ਗਿਆ।
ਕਿੰਨਾ ਹੋ ਗਿਆ? ਸਾਢੇ ਗਿਆਰਾਂ। ਦੋ ਡਰਮ ਇਹਦੇ ਚੋਂ ਨਿਕਲਿਆ ਏ।
ਤੇਰਾਂ
ਫੇਰ ਉਹ ਅਸੀਂ ਜਗਦੀਪ ਗੈਸ ਲਾਈ ਬੈਠੇ ਯਾਰ। ਹਲੇ ਸਾਡਾ ਕਿੰਨਾ ਆਉਣਾ ਹੋਰ?
ਆ ਜਾਣਾ ਚਾਰ ਕੁ ਹੋਰ
ਚਾਰ ਕੁਆਂਟਲ ਹੋਰ ਆਉਣਾ ਹਲੇ ਬਾਈ।
ਮੈਂ ਤੁਹਾਨੂੰ ਮੈਂ ਤੁਹਾਨੂੰ ਕਹਿਣਾ ਬਈ ਵਧਾ ਲਓ ਭਾਈ ਬੈੱਡ, ਵਧਾ ਲਓ ਭਾਈ, ਅਗਲੀ ਵਾਰ ਤੇ ਬੈੱਡ ਵਧਾਏ ਜਾਓਗੇ ਭਾਈ।
ਸਤਾਰਾਂ ਅਠਾਰਾਂ ਕੁਆਂਟਲ ਦੁੱਧ ਲੱਗਣਾ, ਵੀਹ ਕੁਆਂਟਲ ਚੱਲ ਜਾਣਾ
ਵੀਹ ਕੁਆਂਟਲ ਦੁੱਧ, ਦੋ ਹਜ਼ਾਰ ਪੈਕਟ, ਦੋ ਹਜ਼ਾਰ ਪੈਕਟ
ਦੋ ਹਜ਼ਾਰ ਪੈਕਟ।
ਅਗਲੀ ਵਾਰ ਤੇ।
ਸੈਂਡਵਿਚ ਵਾਲਾ ਬੜਾ।
ਗੋਭੀ ਵੀ ਵਧੂਗੀ ਜੀ, ਢਾਈ ਸਾਢੇ ਤਿੰਨ ਕੁਆਂਟਲ ਹੋਊਗੀ ਹੋਰ, ਫਿਰ ਚਾਰ ਹੋਊਗੀ।
ਸਾਢੇ ਤਿੰਨ ਆ। ਗੋਭੀ ਵਾਧੂ ਆ।
ਨਾ ਨਾ ਸਾਰੇ ਮੁੰਡੇ ਵਧੀਆ ਆਪਣਾ ਲੱਗੇ ਹੋਏ ਆ, ਸਾਰੇ ਸੇਵਾਦਾਰ ਲੱਗੇ ਹੋਏ ਆ।
ਹਾਂਜੀ ਬਾਈ, ਲੰਗਰ ਦਾ ਕੰਮ ਜੋਰਾਂ ਤੇ ਚੱਲ ਰਿਹਾ ਹੈ ਤੇ ਬਾਈ ਬਹੁਤ ਮਿਲਣ ਆਏ ਆ। ਆ ਬਾਈ ਵੀ ਆਏ ਆ ਪਟਿਆਲੇ ਦੇ ਲਾਗੇ, ਡਕਾਲਾ ਪਿੰਡ, ਡਕਾਲੇ ਤੋਂ ਆਏ ਆ ਬਾਈ ਇਹ, ਤੇ ਕਾਫੀ ਹੋਰ ਵੀ ਆਏ ਆ, ਪਰ ਹੁਣ ਅਸੀਂ ਦਮ ਜਾ ਲੈਣ ਲੱਗੇ ਤੇ ਬਾਈ ਨੂੰ ਤਾਂ ਅਸੀਂ ਬਾਹਰ ਟੱਕਰ ਗਏ, ਨਹੀਂ ਤੇ ਸੇਵਾ ਵਿੱਚ ਲੱਗੇ ਹੋਏ ਆ। ਹੋਰ ਠੀਕ ਠਾਕ ਬਾਈ? ਕਿਆ ਨਾਮ ਹੈ ਆਪਣਾ ਵੀਰੇ?
ਹੈ ਸੁਖਦੇਵ ਆਈ
ਕਿਆ ਨਾਮ ਹੈ? ਸੁਖਦੇਵ।
ਸੁਖਦੇਵ ਸਿੰਘ, ਕਿਹੜਾ ਪਿੰਡ ਹੈ?
ਹਾਂ, ਡਕਾਲਾ, ਡਕਾਲਾ,
ਹਾਂ, ਡਕਾਲਾ
ਡਕਾਲਾ, ਪਟਿਆਲੇ ਕੋਲ।
ਹਾਂ, ਪਟਿਆਲੇ ਕੋਲ ਨੇ ਬਾਈ।
ਠੀਕ,
ਕਹਿੰਦਾ ਵੀਡੀਓ ਦੇਖਦੇ ਕਾਫੀ ਟਾਈਮ ਦੇ। ਧੰਨਵਾਦ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਹਾਂ ਬਸ ਬਾਈ, ਇਹਦਾ ਆਹ ਦੇਖ ਲਓ, ਆਹ ਬਣਾ ਦੀ ਰੂਟੀਨ ਚ ਚੱਲਦਾ ਇਹੀ ਕੰਮ ਸਾਡਾ ਤਾਂ। ਠੀਕ ਆ। ਆਹ ਬੈਠਾ ਸਾਡਾ ਸ਼ੂਟਰ ਜਿਹੜਾ ਵੀਡੀਓ ਸ਼ੂਟ ਕਰਦਾ। ਹਾਂ, ਇਹ ਆ ਸਾਡੀ ਯੂਟਿਊਬਰ ਵਾਲਾ ਮੇਨ ਬੰਦਾ, ਇਹਦਾ ਇਹ ਸਾਰੇ ਚੱਲਦੇ ਆ। ਲੰਗਰ ਬਹੁਤ ਵਧੀਆ ਚੱਲਿਆ ਬਾਈ।
ਹਾਂ ਜੀ ਹਾਂ, ਮੈਂ ਕੱਲ ਦਾ ਦੇਖ ਰਿਹਾ ਸੀ।
ਹਾਂ, ਨਹੀਂ ਲੰਗਰ ਬਾਈ ਬਸ ਸਾਡਾ ਥੋੜਾ ਜਿਹਾ ਹੁਣ ਮਾੜੀ ਬ੍ਰੇਕ ਲਈ ਦੀ, ਲਾਸਟ ਰਹਿ ਗਏ ਦਸ ਬਾਰਾਂ ਗ੍ਰੇਡ, ਹੁਣ ਆ ਵੀ ਲਾ ਦੇਣਾ ਤੇ ਬਾਕੀ ਦੁੱਧ ਦਾ ਰਹਿ ਜੂਗਾ, ਫਿਰ ਕਰਦੇ ਆ। ਦੁੱਧ ਦੀ ਸੇਵਾ ਦਾ ਇਹ ਨਿਭਾ ਰਹੇ ਆ, ਇੱਧਰ ਮੁੰਡੇ ਲੱਗੇ ਹੋਏ ਆ, ਇਹਨੇ ਬਹੁਤ ਕੰਮ ਕਰਿਆ। ਹੁਣ ਅਸੀਂ ਚਲੇ ਜਾਣਾ, ਵਿਚਾਰੇ ਨੇ ਫੇਰ ਹਾਲੇ ਜਿਹੜਾ ਦੁੱਧ ਰਹਿ ਗਿਆ ਇਹਨੇ ਲਾ ਕੇ ਜਾਣਾ।
ਚੱਲ ਪਿਆ ਜੀ ਸੈਂਡਵਿਚਾਂ ਵਾਲਾ ਕੌਫੀ ਦਾ ਲੰਗਰ ਆਪਣਾ ਸਮਾਪਤ ਹੋ ਗਿਆ। ਤੇ ਦੁੱਧ ਵੱਜਦਾ ਤਾਂ ਬਾਈ ਆਪਾਂ ਨੇ ਖੀਰ ਔਰ ਇੱਧਰ ਥੋੜਾ ਜਿਹਾ ਗਜਰੇਲਾ ਏ ਇਹ ਚਲਾ ਦੇਣਾ, ਉਹ ਤੋਂ ਬਾਅਦ ਸਮਾਪਤੀ ਆਈ ਆਪਣੀ। ਬਾਕੀ ਹੁਣ ਫੇਰ ਬਾਈ ਚੱਲ ਰਿਹਾ ਮਾਰੋ ਮਾਰ ਕੰਮ।
ਸਾਰੀ ਲੱਗੇਗੀ।
ਲੋ ਜੀ ਬਾਈ, ਜੱਗੂ ਬਾਈ ਹੁਣ ਪਹੁੰਚਿਆ ਸਾਡੇ ਕੋਲ। ਜੱਗੂ ਕਿੱਥੇ ਦਾ, ਕਿੱਧਰ ਦਾ?
ਭਾਈ ਮੇਰਾ ਥੋੜਾ ਜਿਹਾ ਮੇਰੇ ਬੰਦੇ ਵੀ ਇੱਧਰ ਆਏ ਹੋਏ ਜਿਹੜੇ ਨਾਲ ਦੇ ਆ।
ਅੱਛਾ ਅੱਛਾ। ਬਾਕੀ ਬਾਈ ਆ ਵੀਰ ਆਪਣਾ ਬਲੌਗ ਦੇਖਦਾ ਏ ਤੇ ਵੀਰ ਦਾ ਬਾਈ ਪਿਆਰ ਬਹੁਤ, ਆਪਾਂ ਫੋਨ ਪਰ ਵੀ ਗੱਲ ਕਰਦੇ ਰਹਿੰਦੇ ਵੀਰ ਨਾਲ। ਤੇ ਸਰਕਾਰੀ ਜੌਬ ਕਰਦਾ ਵੀਰ ਬਾਈ, ਪੁਲਿਸ 'ਚ ਹੈ। ਤੇ ਇੱਧਰ ਆ ਸਾਹਿਬਜ਼ਾਦਿਆਂ ਦੇ ਵੀ ਬਾਈ ਕਰਾਈ ਮੜੇ ਦਰਸ਼ਨ ਹੋਣ ਆਏ ਉੱਠ ਕੇ।
ਨਹੀਂ, ਇਹਦਾ ਤਾਂ ਕੱਦਾ ਲੱਗਿਆ ਪਿਆ, ਇਹਦਾ ਸੇਵਾ ਕਰ।
ਬਾਈ ਦੇਖੋ ਬਾਈ, ਮੈਂ ਤੁਹਾਨੂੰ ਦੱਸਦਾ, ਦੋ ਦੋ ਘੰਟੇ
ਬਾਈ ਪ੍ਰਧਾਨਗੀ ਸਾਂਭੀ ਹੋਈ ਆ, ਕੁਛ ਨਹੀਂ ਕਰਿਆ।
ਦੋ ਦੋ ਘੰਟੇ ਰਾਤ ਦੇਤੇ ਸਾਰਿਆਂ ਨੂੰ, ਠੀਕ ਆ। ਮੈਨੂੰ ਦੋ ਘੰਟੇ ਮਿਲੇ, ਮੈਂ ਸੌਂ ਲਿਆ, ਠੀਕ ਆ।
ਕਾਲੇ ਚਾਚੇ ਦੱਸੀ ਮੜਾ ਜਿਹਾ।
ਉਹ ਦੋ ਘੰਟੇ ਸੌਂਿਆ ਬਾਈ ਚਾਚੇ ਆਪਾਂ।
ਚੱਲ ਦੋ ਦੋ ਘੰਟੇ ਬਹੁਤ ਆ।
ਸੁਣ,
ਦੇਖੋ ਕਾਲਾ ਚਾਚਾ ਜਦ ਤੁਸੀਂ ਉੱਪਰ ਗਏ ਆਏ ਫੋਨ ਕਰਨ ਨੂੰ ਲੱਗਿਆ ਮੈਂ ਸੁੱਤਾ ਪਿਆ, ਮੈਂ ਤਾਂ ਫੋਨ ਚੱਕ ਪਹਿਲਾਂ।
ਦੋ ਘੰਟੇ ਸੌਂ ਕੇ ਜੀ ਦੋ ਵਜੇ ਤੇ ਆ ਗਿਆ ਮੈਂ। ਜਾਂ ਤੇ ਫਿਰ ਮੁੰਡੇ ਵੀ ਸਵਾ ਤੇ ਕੰਮ ਵੀ ਸਾਰਾ ਇਹਨਾਂ ਦੇ ਆਉਂਦਿਆਂ ਨੂੰ ਕਰਤਾ, ਠੀਕ ਆ।
ਨਾ ਮੁੰਡੇ ਦੀ ਅੱਖਾਂ ਦੱਸਦੀ ਆ, ਦੋ ਘੰਟੇ ਓਰੀਜਨਲ ਸੁੱਤਾ ਇਹ।
ਓ ਬਾਈ ਕਾਹਨੂੰ ਯਾਰ, ਛੇ ਘੰਟੇ ਰਾਤ ਸੌਂ ਲਿਆ ਇਹ।
ਉਹਦੇ ਬਾਅਦ ਬਾਈ ਆਹ ਦੇਖ ਚਾਚਾ ਮੂੰਹ ਪਰ, ਚਾਚਾ ਮੂੰਹ ਪਰ, ਚਾਚਾ ਮੂੰਹ ਪਰ ਫੇਰ
ਜਗਦੀਪ ਬਾਈ ਛੇ ਘੰਟੇ ਸੌਂਿਆ ਨਹੀਂ ਰਾਤ ਇਹ। ਖੜੀ ਖੜੀ ਇੱਕ ਮਿੰਟ।
ਨਾ ਨਾ ਆਪਾਂ ਢਾਈ ਘੰਟੇ
ਆਹ ਦੇਖ
ਹਾਂ ਦਸ ਘੰਟੇ ਬਾਈ ਸੌਂ ਲਿਆ ਦੀ ਨੀਂਦ ਪੂਰੀ ਆ।
ਕਿੰਨੇ ਵਜੇ ਪਹੁੰਚੇ ਤੁਸੀਂ ਪਹਿਲਾਂ?
ਆਈ ਨੌ ਸਾਢੇ ਅੱਠ ਨੌ ਵਜੇ ਲੱਗ ਗਏ ਸਾਡੇ। ਓ ਬਾਈ ਮੇਰੀ ਗੱਲ ਸੁਣ, ਠੀਕ ਆ, ਸੌਂਦੇ ਅਸੀਂ ਦੋ ਘੰਟੇ ਰਾਤ, ਉਹਦੇ ਬਾਅਦ ਇਹ ਭੇਜਤੇ ਮੈਂ ਇਹਨਾਂ ਦੇ ਆਉਂਦਿਆਂ ਨੂੰ ਸਾਰਾ ਕੰਮ ਕਰਿਆ ਪਿਆ ਤਾ।
ਚੱਲ ਮਿਲ ਜੁਲ ਕੇ ਕਰ ਲਓ ਆਪ।
ਸੁਣ ਤਾਂ ਲੈ।
ਨਾ ਉਹ ਤਾਂ ਬਾਈ ਕਰਿਆ ਤਾਂ ਉਹ ਅਸੀਂ ਮੰਨਦੇ ਵੀ ਕਰ ਲਏ ਨੇ।
ਹੁਣ ਬਾਈ ਮੈਂ ਵਿਹਲੇ ਹੋ ਗਏ, ਮੇਰਾ ਬਾਈ ਜ਼ਿਆਦਾ ਕੰਮ ਖਰਾਬ ਹੋਣ ਲੱਗ ਗਿਆ, ਮੈਂ ਸੌਂ ਗਿਆ ਜਾ ਕੇ।
ਭਾਈ ਇਹ ਨਾ ਇਹ ਦੋ ਵਜੇ ਭੇਜੇ ਤੇ ਸਾਰੇ ਦੋ ਵਜੇ ਭੇਜੇ, ਸਾਢੇ ਪੰਜ ਢਾਲ ਕੇ ਲਿਆਏ।
ਆ ਛੇ ਵਜੇ ਠਾਲੇ ਆ, ਸਾਢੇ ਪੰਜ ਛੇ ਵਜੇ ਲੰਗਰ ਅਸੀਂ ਚਲਾਤਾ ਤਾ।
ਸਾਢੇ ਪੰਜ ਮੈਂ ਕਿਹਾ ਵੀ ਹਾਂ ਆ ਜਾਓ, ਤਿਆਰੀ ਹੈ ਲੰਗਰ।
ਹਾਂ
ਨਾ ਜਗਦੀਪ ਦਾ ਨਾ
ਉਹ ਬਾਈ ਤੁਹਾਨੂੰ ਹੁਣ ਤਿੰਨ ਘੰਟੇ ਹੋ ਗਏ ਗਿਆ ਨੂੰ, ਅਸੀਂ ਬੁਲਾਇਆ ਤੁਹਾਨੂੰ।
ਉਹ ਅੱਜ ਤਾਂ ਕਹਿੰਦੇ ਨਹੀਂ
ਮੈਨੂੰ ਤਿੰਨ ਹੋਏ, ਮੈਨੂੰ ਅੱਧਾ ਘੰਟਾ ਨਹੀਂ।
ਹਾਂ
ਅਸੀਂ ਹੁਣ ਉਹਦੇ ਬਾਅਦ।
ਬਾਕੀ ਬਾਈ ਬਹੁਤ ਵਧੀਆ ਆਪਣਾ ਲੰਗਰ ਮਹਾਰਾਜ ਦੀ ਕਿਰਪਾ ਨਾਲ ਬਾਈ ਚੱਲਿਆ ਏ।
ਹਾਂ
ਤੇ ਐਦਾਂ ਹੀ ਬਾਈ ਮਹਾਰਾਜ ਚੜ੍ਹਦੀ ਕਲਾ ਰੱਖੇ।
ਓਏ ਆਇਓ ਚੱਲਦਾ ਹੁੰਦਾ, ਰਲ ਮਿਲ ਕੇ ਕਦੀ ਸੌ ਲੈਂਦਾ, ਕੋਈ ਕੰਮ
ਹੈ ਕਿ ਨਹੀਂ?
ਮਹਾਰਾਜ ਦੀ ਤਾਂ ਕਿਰਪਾ ਆਪ ਸੇਵਾ।
ਕਰ ਲੈਂਦਾ।
ਹਾਂ ਹਾਂ, ਰਲ ਮਿਲ ਕੇ ਸੌਂ ਕੇ।
ਉਹਦੀ ਸੁਣ ਲੱਗਿਆ ਮੈਂ।
ਇਹ ਬੰਦੇ ਨੇ ਨਾ ਬਹੁਤ ਉਹ ਕਰੀ ਹੈ
ਹਾਂ ਕਿਆ ਕਹਿੰਦਾ ਮੈਂ ਕਿ ਕਹਿੰਦਾ ਤਾਂ ਸੁਣਿਆ ਹੀ ਨਹੀਂ।
ਭਾਈ ਜੋ ਭਾਈ ਨਿਆਣਿਆਂ ਨੂੰ ਪੁੱਛ ਲੈ ਇੱਕ ਵੀ ਨੂੰ ਵੀ ਵੀ ਸੌ ਨਾ ਹੋਵੇ ਕੱਲ।
ਉਹ ਲੰਬੜਦਾਰੀ ਕਰਨੀ, ਲੰਬੜਦਾਰਾਂ ਦਾ ਮੁੰਡਾ ਇਹ ਲੰਬੜਦਾਰੀ, ਉਹ ਇਹ
ਹਾਂ ਸੌਖੀ ਥੋੜੀ ਆ ਯਾਰ।
ਬਾਈ ਤੂੰ ਝੂਠ ਮੰਨਣਾ, ਮੇਰੀ ਗੱਲ
ਇਹ ਪ੍ਰਧਾਨ ਕੀ ਕਰਦਾ ਤਾ, ਲੰਬੜਦਾਰੀ
ਲੰਬੜਦਾਰੀ ਵੀ ਨਹੀਂ।
ਸੁਣ ਬਾਈ, ਛੇ ਘੰਟੇ ਰਾਤ, ਚਾਰ ਘੰਟੇ ਅੱਜ, ਦਸ
ਗੱਲ ਹੋਰ ਹੈ ਬਾਈ, ਇਹ ਪ੍ਰਧਾਨ ਕੀ ਕਰਦਾ ਤਾ।
ਬੱਲੇ ਬੱਲੇ
ਘੰਟੇ ਹੋਲੇ,
ਪਹਿਲਾਂ ਲੰਬੜਦਾਰ
ਬਾਈ ਦਸ ਘੰਟੇ ਹੋ ਗਏ, ਦਸ ਘੰਟੇ ਸੌ ਲਿਆ, ਕੰਮ ਕਿੰਨੇ ਟਾਈਮ ਕਰ ਲਿਆ ਫਿਰ?
ਅਸੀਂ ਦੋ ਘੰਟੇ ਸੌਏ ਹੋਏ ਆ।
ਉਹ ਲੰਗਰ ਦੇ ਜੇ
ਕੰਮ ਤਾਂ ਤਾਂ ਕਰੇ ਹੀ ਨਹੀਂ ਤੇ।
ਆਹ ਦੇਖ ਲੈ ਬਸ।
ਜਿਕਣਾ ਕੋਈ ਲੰਗਰ ਚ ਵਿੱਚ ਬਾਅਦ ਘਾਟ ਆ ਜਾਵੇ ਫਿਰ
ਤੇਰੀ ਪੱਗ ਤੇ ਆ ਕੇ ਹਟੂਗਾ ਪ੍ਰਧਾਨ ਕਰੀ ਜਾਣੀ।
ਵਾਹ ਪ੍ਰਧਾਨ ਕੀ ਦੇ
ਉਹ ਆ ਫੜੋ ਚਾ ਓ ਬਾਈ ਆ ਦੇਖ, ਆ ਫੜ ਜਾਪੀ ਆਪਣੀ ਸਾਹਿਬ।
ਪ੍ਰਧਾਨਗਿਰੀ ਨਹੀਂ ਬਾਈ, ਜੇ ਕੋਈ ਵਿਘਨ ਪੈਂਦੀ ਫਿਰ ਲੰਬੜਦਾਰ ਦਾ ਹੀ ਕਟਾਪਾ ਚੜਦਾ ਹੈ।
ਹੋਰ ਨਹੀਂ ਨਹੀਂ ਬਾਈ, ਨਹੀਂ ਹਾਪੀ ਬਾਈ, ਇਹ ਇਹਨੂੰ ਕਹਿ ਦਿਆ ਸੀ ਵੀ ਤੂੰ ਪ੍ਰਧਾਨ ਬਣਦਾ,
ਇਹ ਸਹਿਣ ਵੀ ਹੈ, ਖੁਸ਼ੀ ਵੀ ਹੋ ਸਕਦੀ, ਇਹਦੇ ਚ ਸਾਰਾ ਕੁਝ ਹੋ ਸਕਦਾ, ਕਿਉਂਕਿ ਕਮਾਂਡਰ ਨੂੰ ਇਹ ਬੈਂਡ ਹੋਣਾ ਪੈਂਦਾ।
ਨਹੀਂ ਬਾਈ ਕਹਿੰਦਾ ਮੈਂ ਪ੍ਰਧਾਨ ਆ, ਮੈਂ ਚੱਲ ਪ੍ਰਧਾਨ ਕਿਉਂ
ਹਾਂ,
ਅਸੀਂ ਕਿਹਾ ਵੀ ਤੇਰੀ ਸ਼ਾਮ ਤੱਕ ਪ੍ਰਧਾਨ ਕੀ ਉਤਰ ਲੈਣੀ।
ਕਰ।
ਫੌਜ ਵਿੱਚ ਆਇਓ ਕਰਦੇ ਵੀ ਜਿਹੜਾ ਲੀਡਰ ਹੈ ਪਹਿਲਾਂ ਬੈਂਡ, ਉਹ ਉਹਦੇ ਦੋ ਡੰਡੇ ਆਉਂਦੇ ਤੇ ਉਹ ਪੈਣੇ ਆ
ਹਾਂ
ਅੱਛਾ
ਵੀ ਹਾਂ ਵੀ ਤੇਰੀ ਜ਼ਿੰਮੇਵਾਰੀ ਆ, ਪਹਿਲਾਂ ਉਈਓ ਡੰਡੇ ਮਾਰ ਦੇਣੇ ਤੇ ਦੋ ਉਹ ਡਰਿਆ ਹੀ ਰਹਿਣਾ।
ਉੱਥੀ ਕਾ ਗਲਤੀ ਕਰੀ ਇਹਨਾਂ ਨੇ,
ਹਾਂ ਇਹਨੇ
ਹਾਂ
ਗਲਤੀ ਇੱਥੇ ਹੋ ਗਈ ਜਾਤੇ।
ਆਉਂਦੇ ਤੇ ਕਿੱਟਾ ਛਾਂਗੜੇ ਤੇ ਪਹਿਲਾਂ
ਹਾਂ, ਇਹਦੇ ਆਉਂਦੇ ਬਣਦੇ ਉਹ ਤੇ ਇਹਦੇ ਜੇ ਕੋਈ ਵਿਘਨ ਹੁੰਦੀ ਫਿਰ ਇਹਦੇ ਬਣਦੇ ਨਹੀਂ।
ਜਾਣ ਲੱਗੇ ਤੇ ਤਾਂ ਨਹੀਂ ਮਾਰਦੇ।
ਜਾਣ ਲੱਗੇ ਹੁਣ ਤਾਂ ਸਹੀ ਚੜਿਆ ਯਾਰ ਕੰਮ, ਹੁਣ ਤਾਂ ਇਹਨੂੰ ਬਸ ਆਹੀ ਨੀਂਦ ਵਾਲਾ ਹੀ ਆ ਵੀ ਘਟਾਓ ਇਹਦਾ
ਹਾਂ
ਨਹੀਂ ਮੈਂ ਤਾਂ ਹੁਣੀ ਦੇਖਿਆ ਸੁੱਤਾ ਪਿਆ ਇਹ, ਹੁਣੀ ਦੇਖਿਆ ਮੈਂ।
ਕੰਮ।
ਆ ਦੇਖ ਲੈ ਬਸ।
ਉੱਠੀ ਫਿਰ ਤੂੰ ਸਵੇਰੇ ਆਇਆ ਨਾ ਯਾਰ। ਇਹ ਬਾਈ ਅਸੀਂ ਬਾਰਾਂ ਵਜੇ ਭੇਜਤਾ ਕਾਲੇ ਚਾਚੇ ਨਾਲ
ਜਗਦੀਪ ਦੇ ਨਹੀਂ ਹੈਗੀ ਅੱਖਾਂ 'ਚ ਨੀਂਦ।
ਹਾਂ ਜੀ ਸੁਣੀ ਸੁਣੀ, ਹਾਂ ਗੱਲ ਸੁਣੋ
ਇਹ ਤਾਂ ਇਹ ਤਾਂ ਮੈਂ ਇਹਨੂੰ ਮੰਨਦਾ ਵੀ ਇਹ
ਹੈ ਬਾਈ।
ਭਾਈ, ਇੱਕ ਮਿੰਟ, ਓ ਇੱਕ ਮਿੰਟ ਗੱਲ
ਚੌਵੀ ਘੰਟੇ ਸੋਇਆ ਹੋਊਗਾ।
ਬਾਈ ਸਾਢੇ ਗਿਆਰਾਂ ਵਜੇ ਕਾਲਾ
ਸੁਣੋ
ਅੱਜ ਕੰਮ ਬਹੁਤ ਕਰਿਆ ਨੇ
ਰਹੇ ਭੇਜਤੇ, ਡੇਢ ਵਜੇ ਠਾਲੇ ਆ,
ਓ ਬਾਈ।
ਕਾਲੇ ਤੋਂ ਤਾਂ ਹੈਰਾਨ ਆ ਤੇ
ਡੇਢ ਵਜੇ ਤੂੰ ਫੇਰ ਨਹੀਂ ਆਇਆ।
ਦੋ ਵਜੇ ਆਇਆ ਮੈਂ, ਦੋ ਵਜੇ ਨਹਾ ਕੇ,
ਢਾਈ ਵਜੇ
ਮੈਂ ਵੀ ਆਪ ਗਿਆ, ਮੈਨੂੰ ਉਮੀਦ ਨਹੀਂ ਸੀ।
ਚੱਲ ਢਾਈ ਵਜੇ ਨਹਾ ਕੇ ਆਇਆ।
ਢਾਈ ਵਜੇ ਤੇ ਬਾਈ ਸਾਢੇ ਤਿੰਨ ਵਜੇ ਤੱਕ ਰਿਹਾ ਹੈ, ਉਹਦੇ ਬਾਅਦ ਫੇਰ ਸੌਂ ਗਿਆ ਜਾ ਕੇ।
ਹਾਂ ਬਾਈ ਆ ਦੇਖੋ ਹੁਣ ਪ੍ਰੂਫ ਦੇਖਿਓ, ਆਏ ਨਹੀਂ ਤੁਰੇ ਫਿਰਦੇ ਅਸੀਂ ਤੁਹਾਡੇ ਵਾਂਗੂ।
ਜੇ ਜਗਦੀਪ ਨੇ ਆ ਕੰਮ ਕਰਾਇਆ ਫਿਰ
ਇਹਨੇ ਹੁਣ ਸਟੋਰੀ ਦਿਖਾਉਣੀ ਆ।
ਆ ਤੇ ਫਿਰ
ਮੈਨੂੰ ਉਮੀਦ ਨਹੀਂ ਸੀ ਇਹਦੇ
ਸਬੂਤ ਦੇ ਆਧਾਰ ਤੇ ਗੱਲ ਕਰਾਂਗੇ ਬਾਈ।
ਨਾ। ਜੇ ਜਗਦੀਪ ਦੋ, ਜੇ ਅੱਜ ਐਤਕੀ ਜਗਦੀਪ ਦੋ ਘੰਟੇ ਸੋਇਆ ਨਾ, ਇਹ ਸੱਚਾਈ ਆ ਬਾਈ, ਮੈਨੂੰ ਵੈਸੇ ਉਮੀਦ ਨਹੀਂ ਸੀ।
ਬਾਈ ਕਹਿੰਦਾ ਤਿੰਨ ਵਜੇ
ਵਧੀਆ ਕੰਮ ਕਰਿਆ ਉਹਨੇ।
ਛੱਡੋ ਬਾਈ, ਤਿੰਨ ਵਜੇ ਤੇ ਕਹਿੰਦਾ ਸੌ ਗਿਆ ਜਾ ਕੇ, ਤਿੰਨ ਗਿਆਰਾਂ ਪਰ ਅਸੀਂ ਲੰਗਰ ਸ਼ੁਰੂ ਕਰਾ ਦਿੱਤਾ ਤਾ। ਆ ਦੇ ਸਮਾਨ, ਆ ਦੇ ਆ ਅੱਗ ਵੀ, ਅੱਗ ਦੇ ਕਿਹਨੇ ਬਾਲੀ ਆ, ਜਾ ਦੱਸ ਦੇ।
ਬਾਬਾ ਜੀ ਲੰਗਰ ਸ਼ੁਰੂ ਕਰਾ ਕੇ ਜਦੇ ਆ ਗਿਆ ਇਹ ਬਸ ਉੱਪਰ ਪੈਣ ਜਦੇ ਸਾਨੂੰ ਠਾਲਤਾ।
ਪਹਿਲੀ ਬਾਈ ਸੀ ਕਿਹਨੇ ਲਾਈ,
ਉਹੀ ਤੁਰੇ ਫਿਰਦੇ ਯਾਰ ਕਿਤੇ ਅੱਜ ਵੀ ਨਾ।
ਹਾਂ ਸ਼ੁਰੂਆਤ ਇਹਨੇ ਕਰੀ ਆ।
ਉਹ ਚੱਲ ਵਧੀਆ ਨਿਬੜਿਆ ਕੰਮ ਬਸ।
ਠੀਕ ਆ, ਉਹ ਠੀਕ ਆ, ਮਹਾਰਾਜ ਦੀ ਚੜ੍ਹਦੀ ਕਲਾ ਪਰਮੇਸ਼ਰ ਰੱਖੇ ਕੰਮ
ਅੱਛੀ ਗੇਰ ਚ ਬਾਈ ਅੱਜ ਹੀ ਮਜ਼ਾ ਆਇਆ, ਸਭ ਕੰਮ ਸਿਰੇ ਚੜ ਗਿਆ ਹੈ ਕਿ ਨਹੀਂ?
ਹਾਂ ਬਾਕੀ ਬਾਈ ਦੇਖੋ ਹੈ ਬਾਈ
ਚੜ ਗਿਆ ਐਤਕੀ ਤਾਂ ਚੱਲਿਆ ਵੀ ਵਧੀਆ
ਬਹੁਤ ਕੰਮ ਚੱਲਿਆ।
ਆਪਣਾ ਬ੍ਰੈਡਾਂ ਦਾ, ਇਹਦਾ ਸੈਂਡਵਿਚ ਦਾ, ਕਾਫੀ ਦਾ ਵੀ ਲੱਗ ਲਿਆ, ਖੀਰ ਦਾ ਲੰਗਰ ਵੀ ਲੱਗ ਲਿਆ,
ਹੋਰ ਗਜਰੇਲਾ ਵੀ
ਗਜਰੇਲਾ ਬਣਦਾ ਨਹੀਂ।
ਗਜਰੇਲਾ ਵੀ ਲਾਤਾ।
ਲੱਗ ਲਿਆ, ਤਿੰਨ ਆਈਟਮਾਂ ਹੋ ਗਈਆਂ।
ਤੇ ਬੈਠਵਾ ਕਰਤੀ ਆ ਲੰਗਰ ਚ ਦੇਖ ਲੈ।
ਵਾਹ ਜੀ ਵਾਹ, ਗਜਰੇਲਾ ਵੀ।
ਹਾਂ
ਹਾਂ ਉਹ ਦੇਖ ਉੱਧਰ।
ਫੇ ਮੈਨੂੰ ਭੁੱਖ ਰੱਖਣੀ ਪੈਣੀ ਹੈ। ਮੈਂ ਗੇੜਾ ਤੇ ਆਉਣਾ।
ਹੈ ਬਣਦਾ ਪ੍ਰਧਾਨ ਆ, ਪਤਾ ਹੀ ਨਹੀਂ ਕਿਆ ਹੋ ਰਿਹਾ ਇਹਨੂੰ।
ਹੁਣ ਜ਼ਰੂਰ ਇਹਨੂੰ ਹੋ ਗਏ ਦੋ ਤਿੰਨ ਘੰਟੇ,
ਹਾਂ ਦੇਖ ਲੈ ਬਾਈ, ਉਹ ਪ੍ਰਧਾਨ ਹੈ,
ਹੈ
ਹੁਣ ਸੁੱਤਾ ਪਿਆ ਬਾਈ।
ਪਤਾ ਹੈ ਨਹੀਂ ਵੀ ਕਿਆ ਕਰਦਾ।
ਹੁਣ ਹੋ ਗਏ ਇਹਨੂੰ ਤਿੰਨ ਘੰਟੇ ਪਏ ਨੂੰ।
ਹਾਂ
ਹਾਂ ਮੈਂ ਕਹਿਣਾ ਬਾਈ, ਮੈਂ ਗਿਆ ਤਾਂ
ਹਲੇ ਕੱਲੂ ਕਹਿੰਦਾ ਇਹਦਾ ਬਣਦਾ ਨਹੀਂ, ਮੈਂ ਇਹਦਾ ਬਣਾ ਦੇ ਬੰਦ ਗਬੋਲਾ ਕਿਆ ਬਣਦਾ, ਦੁੱਧ ਦੱਧ ਪਾ ਕੇ।
ਹਾਂ ਉਹ ਵੀ ਖਾ ਜਾਣਾ, ਹੁਣ ਤਾਂ ਉਹ ਵੀ ਚੱਲ ਜਾਂਦਾ ਹੁੰਦਾ।
ਕਹਿੰਦਾ ਨਹੀਂ ਯਾਰ ਬਾਈ ਫੇਲ ਹੋ ਜੂਗੇ। ਮੈਂ ਕਿਹਾ ਇਹ ਦੇਖ ਲੈ ਦੁੱਧ ਦੱਧ ਪਾ ਕੇ, ਕਹਿੰਦਾ ਨਹੀਂ ਮੇਰਾ ਨਾਮ ਨਿਕਲ ਆਊਗਾ।
ਗਾਹਾਂ ਨੂੰ ਕਹਿੰਦੇ ਦੋ ਹਜ਼ਾਰ ਪੈਕਟ ਲੈ ਕੇ ਆਉਣਾ ਬਾਈ, ਐਤਕੀ ਪੰਦਰਾਂ ਸੌ ਤਾਂ।
ਪੰਦਰਾਂ ਸੌ ਪੈਕਟ ਤਾਂ
ਹਾਂ ਪਿਛਲੇ ਪਹਿਲੇ ਸਾਲ ਬਾਈ ਹਜ਼ਾਰ ਲਾਇਆ ਤਾ
ਪੰਦਰਾਂ ਸੌ ਅੱਸੀ ਕੀਤਾ
ਉਂਦੀ ਆ ਲਿਆ ਸੋਲਾਂ ਸਤਾਰਾਂ ਸੌ ਬੈਂਕ ਲੱਗ ਗਿਆ ਉਨੀ ਤੇ ਬਾਅਦ ਚ।
ਪਹਿਲੇ। ਹਾਂ ਪਹਿਲਾਂ ਉਹ ਤਾਂ ਫਿਰ ਪਿਛਲੇ ਸਾਲ ਪੰਦਰਾਂ ਤਾਂ, ਐਤਕੀ ਸੋਲਾਂ ਸੌ ਆ, ਗਾਹਾਂ ਦੋ ਹਜ਼ਾਰ।
ਉਰੇ ਸੰਗਤ ਵੀ ਠੱਠ, ਸੰਗਤ ਵੀ ਆ ਠਾਠਾ ਮਾਰਦਾ ਇਕੱਠ ਹੈ, ਛੋਟੀ ਮੋਟੀ
ਇਕੱਠ ਹੈ ਜੀ ਬਹੁਤ
ਅੱਜ ਕੱਲ੍ਹ, ਐਵਰ ਕੱਠ ਜ਼ਿਆਦਾ।
ਜ਼ਿਆਦਾ ਜੀ।
ਇਸ ਵਾਰ ਬਾਈ ਅੱਗੇ ਨਾਲੋਂ ਬਹੁਤ ਜ਼ਿਆਦਾ ਇਕੱਠ ਹੈ। ਪਹਿਲੇ ਦੋ ਦਿਨ ਵੀ ਚੌਵੀ ਪੱਚੀ ਨੂੰ ਵੀ
ਬਾਈ ਇੱਕ ਗੱਲ ਦੇਖੀ, ਹੁਣ ਹੁੱਲੜਬਾਜੀ ਕੋਈ ਨਹੀਂ, ਆਹ ਚੀਜ਼ ਦਾ ਬਹੁਤ ਫਰਕ।
ਨਾ ਹੁੱਲੜਬਾਜੀ ਦਾ ਪਹਿਰਾ ਉਰੇ ਮਹਾਰਾਜ ਦਾ, ਹੁੱਲੜਬਾਜੀ ਨਹੀਂ ਹੁੰਦੀ।
ਹਾਂ ਨਹੀਂ ਜਿਕਣਾ ਪਹਿਲਾਂ ਮਾੜੇ ਮੋਟੇ ਡੈਕਾ ਡੁੱਕਾ ਵਾਲੇ ਆਈ ਜਾਂਦੇ ਹੁੰਦੇ, ਹੋਰ ਚੀਜ਼ਾਂ ਦਾ ਪੈਂਦਾ ਹੁੰਦਾ ਤਾਂ ਫਰਕ।
ਉਹਦਾ ਮਹਾਰਾਜ ਆਪ ਸਹਾਈ ਹੁੰਦੇ ਉਰੇ, ਕਦੇ ਕੋਈ ਚੋਰੀ ਨਹੀਂ, ਕੋਈ ਕੁਛ ਨਹੀਂ, ਉਹ ਨਹੀਂ ਐਨ ਉਹ ਹੁੰਦਾ, ਉਹ ਵਧੀਆ ਉਹਦਾ ਪਹਿਰਾ ਰਹਿੰਦਾ ਸਿੰਘਾਂ ਦਾ।
ਹਾਂ ਬਾਕੀ ਬਹੁਤ ਵਧੀਆ ਬਾਈ।
ਕੱਲੂ ਦਾ ਤਾਂ ਕਹਿਣਾ ਹੀ,
ਬਾਕੀ ਬਾਈ ਕੱਲੂ ਹਲਵਾਈ ਦਾ ਵੀ ਬਹੁਤ ਤਕੜਾ ਯੋਗਦਾਨ ਆ।
ਬਾਕੀ ਬਾਈ ਹਲਵਾਈ ਦਾ ਵੀ ਬਾਈ ਯੋਗਦਾਨ ਤਕੜਾ ਆਪਣੇ ਲੰਗਰ।
ਕੱਲੂ ਕਹਿੰਦਾ ਇੱਕ ਤੇ ਚਿੰਡ ਮਰੂ।
ਹਲਵਾਈ ਬਈ ਕੱਲੂ
ਇਹ ਭਾਈ ਹਲਵਾਈ ਤੌਰ ਤੇ ਨਹੀਂ ਬਾਈ, ਹਾਂ
ਬਾਕੀ ਬਾਈ ਚਮਕੌਰ ਸਾਹਿਬ ਵੀ ਪਕੌੜਿਆਂ ਦਾ ਤੇ ਆਪਾਂ ਨੇ
ਇਹ ਹੈ ਸਾਡਾ ਯਾਰ ਦੋਸਤ ਹੈ ਬਾਈ ਇਹ।
ਨਹੀਂ ਇਹ ਆਪਣੀ ਬਾਈ ਸੇਵਾ ਵੱਲ ਤੇ ਹੀ
ਹਾਂ ਕੌਫੀ ਦਾ ਲੰਗਰ ਲਾਇਆ ਤਾ।
ਹਾਂ
ਆਉਂਦਾ ਹੈ ਨਾ, ਵੀ ਵਧੀਆ ਕਰਦਾ, ਰੀਝਾਂ ਨਾਲ ਕੰਮ ਕਰਦਾ
ਹਾਂ
ਇਹ ਬਾਈ ਸਾਡਾ ਜਿਹੜਾ ਵੀ ਕੰਮ ਹੁੰਦਾ ਇਹੀ ਕਰਦਾ ਬੰਦਾ, ਜਿੱਥੇ ਹਮਾਰਾ ਲੋੜ ਆ ਹਲਵਾਈ ਉੱਥੇ ਇਹੀ ਖੜਦਾ।
ਸਾਰੀ ਇਹੀ ਕਰਦਾ। ਬਾਕੀ
ਆਪਣੇ ਉਹ ਵੀ ਪ੍ਰੋਗਰਾਮ ਧੀਮਾ ਬੰਦਾ ਯਾਰ, ਹੱਥ 'ਚ ਜਸ ਹੈ ਇਹਦੇ, ਇਹ ਕਲਾ ਇਹਦੇ 'ਚ ਚਾਰ ਹੈ, ਮਿਸਤਰੀ ਇਹ ਹੈ, ਹੈ ਫਿਰ ਕ੍ਰਿਕਟਰ, ਕਬੂਤਰਬਾਜ਼ਾਂ ਦਾ ਉਸਤਾਦ ਹੈ, ਕਬੱਡੀ ਵੀ ਖੇਲਦਾ।
ਬਾਕੀ ਬਾਈ ਹੱਥ 'ਚ ਵੀ ਜਸ ਹੈਗਾ ਬਾਈ। ਦੇਖ ਹਾਂ ਓਏ ਕਬੱਡੀ ਵੀ ਖੇਲਦਾ ਬਾਈ।
ਇਹਦੇ ਦਾ ਗੁਣ ਮੈਂ ਗਿਣਾ ਨਹੀਂ ਸਕਦਾ ਤੈਨੂੰ, ਸੱਚ ਕਹਿਣਾ।
ਇਹ ਜਿਹੜਾ ਜਿਹੜਾ ਬਹਿਰੂਪੀਆ ਸ਼ਬਦ ਬਣਿਆ ਉਹ ਇਹੀ ਆ ਬਾਈ।
ਹਾਂ ਮੈਂ ਰੂਪੀਆ ਵੀ ਨਹੀਂ ਕਹਿ ਸਕਦੇ, ਸਾਲੇ ਗੁਣੇ ਬਹੁਤ ਆ।
ਨਹੀਂ ਉਹ ਬਦਲ ਦਿੰਦਾ ਜਦੇ।
ਇੱਕ ਹੋਰ ਗੁਣ, ਜਿੰਨਾ ਮਰਜ਼ੀ ਕੱਕਰ ਪੈਂਦਾ ਹੋਵੇ ਨਹਾਉਣਾ ਇਹਨੇ ਰੋਜ਼ ਹੈ ਆਪਣਾ ਐਨ ਸਰਦੀ 'ਚ,
ਮੈਂ ਕਬੂਤਰ ਚੰਗਾ ਉਡਾਉਂਦਾ
ਹਾਂ ਹਾਂ
ਤੇ ਘਰ ਦੇ ਰੋਕੀ ਜਾਵੇ ਬਸ ਹਾਂ,
ਵੀ ਬਾਈ ਨਾ
ਕ੍ਰਿਕਟ ਸਾਡਾ ਓਪਨਰ ਬੱਲੇਬਾਜ਼ ਆ, ਬੋਲਿੰਗ ਇਹ ਕਰਦਾ।
ਓਪਨਰ ਬੱਲੇਬਾਜ਼ ਕੋਠੀ ਜਿਹੀ ਜੀ ਮਰਜ਼ੀ ਪਵਾ ਲਾ, ਹਲੇ ਉਹ ਛੱਡਿਆ ਵਾ ਕੰਮ ਹੈ।
ਹਾਂ, ਮਿਸਤਰੀ ਇਹ ਮਰਜੀ। ਹਾਂ
ਫਿਰ ਆ ਕਬੂਤਰਾਂ ਦਾ ਉਸਤਾਦ ਪੁੱਛਣ ਆਉਂਦੇ ਆ।
ਬਾਈ, ਹਾਂ ਹਾਂ,
ਹਾਂ, ਗੁਰੂ ਧਾਰਿਆ ਪਿਆ ਬਾਈ ਬਹੁਤ ਜਣਿਆਂ ਨੇ।
ਹਾਂ,
ਬਹੁਤ ਨਾ ਗੁਰੂ ਧਾਰਿਆ ਵਾ ਇਹ ਕਬੂਤਰ ਵਾਲਿਆਂ ਨੇ।
ਧਾਰਾ ਮੈਂ ਕਹਿੰਦਾ ਐਨੀ ਐਮਐਲਏ ਦੀ ਨੀ ਪੁੱਛ ਹੁੰਦੀ ਜਿੰਨੀ ਇਹਦੀ ਹੁੰਦੀ ਉੱਥੇ ਕਬੂਤਰਾਂ ਵਾਲੇ ਦੀ।
ਕੱਲ ਉਹੀ ਉਹੀ ਚੱਕਰ ਚ ਤਾਂ ਕੱਲ ਲੇਟ ਹੋ ਗਏ ਬਾਈ, ਉਹੀ ਚੱਕਰ ਚ ਕੱਲ ਲੇਟ ਹੋ ਗਏ ਦੋ ਘੰਟੇ।
ਹੂੰ
ਕਹਿੰਦਾ ਬਾਈ ਘੰਟਾ ਖੜ ਜਾਓ, ਕਹਿੰਦਾ ਮੇਰੇ ਉਹ ਬੰਦਿਆਂ ਨੇ ਆਉਣਾ। ਉਹਨਾਂ ਨੇ ਫਿਰ ਇਹਨੂੰ ਉਸਤਾਦ ਧਾਰ ਕੇ ਗਏ ਆ ਉਹ
ਹੋਰ
ਕੱਲੂ ਨੂੰ।
ਕੱਲੂ ਊਂ ਵੀ ਧੀਮਾ ਹੈ, ਸਾਊ ਹੈ, ਸਾਊ ਬਹੁਤ ਆ, ਇਹਨੂੰ ਕੋਈ ਮਰਜ਼ੀ ਕਹਿ ਲੈ।
ਦੇਖ ਲੈ, ਬਹੁਤ ਬਹੁਤ ਹੀ ਆ ਬੰਦਾ ਬਾਈ ਉਹ ਯਾਰ, ਬੰਦਾ ਧੀਮਾ ਪੂਰਾ ਇਹ।
ਨਾਲੇ ਆਪਣੇ ਚ ਰਲਦਾ ਮਿਲਦਾ ਬਾਈ।
ਆਪਣੇ ਮੁੰਡੇ ਵੀ ਬਾਈ ਜਿਹੜੇ ਨਾਲ ਵੀ ਇਹਦੇ, ਉਹ ਆਪਣੇ ਪਿੰਡ ਦੇ ਵੀ ਮੁੰਡੇ ਆ ਨਾ, ਉਹ ਵੀ ਸਾਰੇ ਨਾਲ ਆਉਂਦੇ ਬਾਈ, ਹੱਸ ਕੇ ਕੰਮ ਕਰਦੇ ਆ, ਕੋਈ ਐ ਨਹੀਂ ਹੈਗਾ ਵੀ ਬਾਈ
ਉਹ ਵੀ ਸਾਊ ਆ ਸਾਰੇ ਮੁੰਡੇ, ਉਹਦਾ ਮੁੰਡਾ ਵੀ ਸਾਊ ਆ। ਵਿਆਹ ਸ਼ਾਦੀ ਮੈਂ ਇਹਦੇ ਮੈਂ ਤਿਊੜੀ ਨਹੀਂ ਪਾਈ ਦੇਖੀ ਕਦੇ, ਖਾਸ ਦਾ ਹੀ ਹੱਸਦਾ।
ਆਦਾ ਹੀ ਆਦਾ, ਬੋਲਦੇ ਹੀ ਬੋਲਦੇ ਆ।
ਸਾਡੇ ਉਹ ਵੀ ਜੇ ਕਿਤੇ ਪ੍ਰੋਗਰਾਮ ਹੋਵੇ ਇਹੀ ਹਲ- ਇਹੀ ਹੁੰਦਾ ਹਲ ਬਾਈ।
ਆ ਜਗਦੀਪ ਦੇ ਵੀ ਵਧੀਆ ਬਾਈ ਕੰਮ ਕਰਿਆ ਇਸ ਵਾਰ।
ਜਗਦੀਪ ਦੀ ਬਾਈ ਬਾਈ ਆ ਰਿਕਾਰਡ ਤੋੜਤਾ।
ਜਗਦੀਪ ਨੇ ਐਤਕੀ ਬਾਈ ਇਹਨੇ ਬਾਈ ਤਿੰਦੇ ਦੀ ਜ਼ਿੰਮੇਵਾਰੀ ਨਾਲ ਸਾਂਭੀ ਆ, ਤਿੰਦੇ ਦੀ।
ਰਿਕਾਰਡ ਬਣਾਤਾ। ਆਹੋ, ਇਹ ਚ ਕੋਈ ਛੱਡ ਗਿਆ ਉਹ
ਹਾਂ, ਨਹੀਂ ਪਿਛਲੇ ਸਾਲ ਤਿੰਦੇ ਦੇ ਸਿਰ ਤੋਂ ਰੈਸਟ ਕਰ ਗਿਆ ਤਾਂ ਇਹ।
ਉਹ ਦਰਦ ਹੁੰਦਾ, ਦਰਦ, ਉਹ ਦਰਦ ਨਹੀਂ ਹੋਇਆ ਤੇਰੇ?
ਕੁਛ ਵੀ ਨਹੀਂ ਹੁੰਦਾ ਐਤਕੀ ਦਾ।
ਫੇਰ ਠੀਕ ਹੈ
ਇਹਦੀਆਂ ਲੱਤਾਂ ਘੁੱਟੀਆਂ ਦਸ ਮਿੰਟ ਪਹਿਲਾਂ ਅੰਦਰ।
ਇਹ ਨਾ ਹੁਣ ਜ਼ਿਆਦਾ ਬਦਨਾਮੀ ਹੋਣ ਲੱਗ ਗਈ, ਹੁਣ ਨਹੀਂ ਹੁਣ ਨਹੀਂ ਮੈਂ
ਉਹ ਨਹੀਂ ਨਹੀਂ ਬਾਈ, ਐਤਕੀ ਆਪਾਂ ਨੀ ਰਾਂਭਾ ਦੇ ਸਕਦੇ, ਐਤਕੀ ਬਾਈ ਪੂਰੀ ਸੇਵਾ ਜਗਦੀਪ ਵੀਰੇ ਨੇ ਕਰ ਸਾਹਿਬ ਜੋਦਾ ਬਾਈ।
ਬਾਈ ਲਾਂਬਾ ਇੱਕ ਬੰਦੇ ਦੇ ਹੀ ਆ ਸਿਆਣ ਨੂੰ ਐ ਤੇ ਬਸ ਜਾਂ ਸੌਂ ਜਾ।
ਤੁਹਾਡੇ ਕਹਿਣ ਦੇ ਪਹਿਲੇ ਹੀ ਕਹਿਤਾ ਮੈਂ ਵੀ ਆ ਜਗਦੀਪ ਨੂੰ
ਦੋ ਦਾ ਦੋ ਦਾ ਇੱਕ ਦਾ ਨਹੀਂ, ਦੋ ਦਾ। ਕਾਲਾ ਵੀ ਆ, ਕਾਲਾ ਵੀ ਆ ਨਾਲ, ਕਾਲਾ ਵੀ ਆ ਭਾਈ ਨਾਲ, ਕਾਲਾ ਵੀ ਆ ਭਾਈ।
ਸਾਹਿਬ
ਹੈ ਛੇ ਘੰਟੇ ਸੌ ਲਿਆ ਕਹਿੰਦੇ ਇਹ।
ਆਹ ਦੇਖੋ ਬਾਈ, ਗਵਾਹ ਇੱਕ ਹੋਰ ਆ ਗਿਆ।
ਬਾਈ ਅੱਠ ਘੰਟੇ ਸੌਂ।
ਬਾਈ ਨੂੰ ਪਤਾ ਬਾਈ ਤੂੰ ਕਿੰਨੇ ਵਜੇ ਆਇਆ? ਜਾਂ ਸੌਂਿਆ ਤਾਂ ਜੇ ਮੈਂ
ਵੀ ਤੇਰੇ ਗੱਗੇ ਤੂੰ ਦੱਸ, ਤੇਰੇ ਕੋਲ ਸੁੱਤੇ ਤੇ ਪਏ ਦਾ ਪਿਆ ਉੱਥੇ।
ਉਹ ਨਹੀਂ,
ਬਾਈ।
ਬਾਈ ਕੋਲ ਪਿਆ।
ਮੇਰੀ ਨਾਲ ਮੈਨੂੰ ਨਹੀਂ ਪਤਾ, ਮੈਂ ਤਾਂ ਉਰੇ ਰਿਹਾ ਸਾਰੀ ਰਾਤ,
ਇੱਕ ਗੱਲ ਮੈਂ ਦੱਸ ਦਵਾਂ, ਗੱਲ ਕੀ ਗੱਲ ਪਤਾ ਕਿਆ ਹੈ, ਸੋਨੇ ਦੀ ਗੱਲ ਨਹੀਂ।
ਆ ਗੱਗਾ ਕਹਿੰਦਾ ਮੈਂ ਸਾਰੀ ਰਾਤ ਉਰੇ ਰਿਹਾ।
ਜਦੋਂ ਇੱਥੇ ਸਾਰੇ ਬੰਦੇ ਪੂਰੇ ਆ, ਜੇ ਵਿੱਚ ਨੂੰ ਬੰਦਾ ਦਸ ਮਿੰਟ ਜਾ ਕੇ ਸੋਇਆ ਆ,
ਹਾਂ
ਕੋਈ ਦਿੱਕਤ ਨਹੀਂ।
ਕੋਈ ਗੱਲ ਨਹੀਂ, ਵੀ ਇੱਥੇ ਕੰਮ ਨਹੀਂ ਰਹਿਣਾ ਚਾਹੀਦਾ, ਉਹ ਕੰਮ ਰੁਕਿਆ ਨਹੀਂ ਆਪਣਾ,
ਉਹ ਰੁਕਿਆ ਨਹੀਂ ਚਾਹੀਦਾ, ਬਸ ਕੰਮ
ਬਸ
ਬਸ ਇਹ ਚੀਜ਼ ਹੁੰਦੀ।
ਚੱਲੀ ਜਾਵੇ
ਆਏ ਵੀ
ਇਹ
ਬਸ ਬਸ ਬਸ।
ਵੀ ਜਿੱਦ ਨਾ ਕਰੋ ਵੀ ਜਿਕਣਾ ਆਪ ਨੂੰ ਨੀਂਦ ਨਹੀਂ ਆਈ ਵੀ ਦੂਏ ਦੇ ਉਈਓ ਬਾਲ ਹਲੂਣੀ ਜਾਣੇ ਵੀ ਤੂੰ ਵੀ ਉੱਠ ਖੜ ਓਏ,
ਵੀ ਮੁੰਡੇ ਇਹਨਾਂ ਨੇ ਬਸ ਡਿਊਟੀ ਸਾਂਭੀ ਆ ਬੰਦਿਆਂ ਨੇ। ਨਹੀਂ ਨਹੀਂ,
ਧੱਕੇ ਨਾਲ।
ਤੂੰ ਵੀ ਉੱਠ ਖੜ, ਉਹ ਵੀ ਸੌ ਲੈਂਦਾ।
ਜਿਹੜੇ ਜਿਹੜੇ ਬੰਦੇ ਡਿਊਟੀ ਸਾਂਭੀ ਆ,
ਆਹੀ ਕੰਮ ਦਾ ਜਿਆਦਾ ਮੈਂ ਉੱਪਰ ਨੂੰ ਜਾਂਦਾ ਤਾ
ਹਾਂ, ਜਿਹਨੂੰ ਨਹੀਂ ਨੀਂਦ ਆਉਂਦੀ ਉਹ ਦੂਏ ਦੇ ਬਾਲ ਹਲੂਣੀ ਲੱਗ ਜਾਂਦਾ।
ਉਹੀ ਗੱਲ ਹੋਈ ਆ। ਜੇ
ਇਹਨਾਂ ਦਾ ਪਿਆ ਇਹ ਝੋੜ ਦੇ ਵੀ ਪਿਆ ਕਰਦੇ ਆ।
ਅਸੀਂ ਉੱਪਰ ਥੱਲੇ ਆਏ ਤੇ ਸਾਰੇ ਬੰਦੇ ਪੂਰੇ, ਉਹ ਠਾਲ ਲਾ ਪਿਕਰੇ, ਉੱਠ ਯਾਰ ਉੱਠ, ਬੰਦੇ ਪੂਰੇ ਹੋਏ ਕਰਨ ਹਮੇਸ਼ਾ।
ਬਾਈ ਮੈਂ ਤਾਂ ਪੌੜੀ ਨਾ ਚੜ੍ਹਦਾ ਵੇ, ਮੈਨੂੰ ਕੋਈ ਪੌੜੀ ਚੜ੍ਹਨੀ ਜਦੇ
ਹਾਂ,
ਇੱਕ ਪਤਾ ਕੁਝ ਕਿਹਾ ਜੇ
ਮਗਰ ਆ ਜਾਣਾ।
ਉਹ ਪਤਾ ਕਿਆ, ਜਦ ਦੂਏ ਨੂੰ ਨੀਂਦ ਨਹੀਂ ਆਉਂਦੀ ਉਹ ਕਹਿੰਦਾ ਮੈਂ ਇਹਨਾਂ ਨੂੰ ਵੀ ਠਾਲ ਦੇਵਾਂ।
ਨੀਂਦ ਜੀ ਆ ਕਰ ਯਾਰ, ਜਿਹਦੇ ਜਿਹਦੇ ਚੀਕ ਜੀ ਵੱਜ ਜਾਂਦੀ ਸੀ ਉੱਥੇ
ਉਹ ਇਹ ਬੰਦੇ ਹੈ
ਉਹ ਸਾਹਿਬ ਜੋ ਉਹਦੇ ਸਾਹਿਬ ਉਹਦੇ ਤੇਰੀ ਉਹ ਕਾਪੀ ਬੈਠਾ ਜਮਾਂ ਹੀ, ਤੇਰੀ ਕਾਪੀ ਬੈਠਾ ਬੰਦਾ ਜਮਾਂ ਹੀ ਸਾਹਿਬ ਉਹਦੇ ਲੱਗਦਾ ਪਿੱਠ ਤੇ।
ਜਾਂ ਹਰ ਵੀ ਨੀਂਦ ਜੀ ਆਈ ਨਾ, ਜਿਹਦੇ ਚੀਕ ਜੀ ਵੱਜਣੀ, ਉੱਠੋ। ਥੱਲੇ ਪਤਾ ਕਿਆ ਹੋਇਆ ਵਾ,
ਕਿੱਥੇ
ਦੇਖ ਲੈ, ਆਹ ਉਹਦੇ
ਜਾਂ ਥੱਲੇ ਆਉਣਾ ਉੱਥੇ
ਉਹ
ਬੈਠਾ ਸਾਹਮਣੇ ਮੁੰਡਾ
ਬੰਦਾ
ਟਰੈਕ ਸੂਟ ਪਾਈ ਬੈਠਾ
ਵੀ ਸਾਹਿਬ ਉਹਦੇ
ਭਾਈ?
ਸਾਰੇ।
ਬੈਠਾ, ਦੇਖ ਲੈ।
ਉਹ ਦੇਖ ਬਾਈ, ਸਾਹਿਬ ਬੈਠਾ, ਪਛਾਣੇ ਮਰ ਜਾ ਇਹਨੂੰ। ਸਹਿਜ ਉਹਦੇ ਆ ਭਾਈ, ਉਹਦੇ ਬੈਠਾ।
ਉਹ ਇੱਧਰ ਆ, ਉਹਦੇ ਸਾਹਮਣੇ ਝੰਡੇ ਕੋਲ। ਇਹ ਹੋਰੇ ਪਾਸੇ ਇੱਧਰ ਦੇਖੀ ਜਾ।
ਇਹ ਆ ਭਾਈ ਕਾਲੇ ਦਾ ਮੁੰਡਾ।
ਕਿੱਥੇ ਆ ਦੱਸ ਕੁਛ ਨਹੀਂ।
ਉਹਦੇ ਹਜੇ ਵੀ ਦਿਖਿਆ, ਉਹ ਝੰਡੇ ਬੰਨੀ ਬੈਠੇ ਝੰਡੇ।
ਓਏ ਓਏ ਓ ਗੱਗੇ ਗੱਗੇ
ਆ ਦਿਖਾ ਮੈਂ, ਆ ਦੇ ਕੈਮਰਾ, ਆ ਦੇ ਕੈਮਰਾ ਦੇਖਿਆ, ਇਹ ਆ ਦੇਖਾ ਬੈਠਾ।
ਓ ਗੱਗੇ, ਕਾਲੇ ਦਾ ਮੁੰਡਾ ਵੀ ਲੱਭਿਆ ਲੱਭਿਆ ਅੱਜ।
ਸਾਜੋ ਦਾ ਆ ਖੋ ਗਿਆ ਤੇ ਵੀ,
ਹੈ ਹੁਣ ਲੱਭਿਆ।
ਹੋ ਗਿਆ ਤਾਂ ਵੀ ਲੱਭਿਆ।
ਉਹ ਵੀ ਖੋ ਗਿਆ।
ਸਵੇਰ ਦਾ ਕਿੱਥੇ ਗਿਆ ਤਾ?
ਹੁਣ ਟਰਾਲੀਆਂ ਦੇ ਨੇੜੇ ਨੂੰ ਹੋ ਗਏ ਸਾਰੇ ਹੀ ਬਾਈ, ਟਰਾਲੀਆਂ ਦੇ ਨੇੜੇ ਨੂੰ ਹੋ ਗਏ ਸਾਰੇ ਹੀ ਹੁਣ ਵੀ
ਯਾਰ ਸੇਵਾਦਾਰ ਹੈ ਜੀ।
ਬਾਈ ਜਿਹੜੇ ਛੋਟੇ ਛੋਟੇ ਨਿਆਣੇ ਉਹਨਾਂ ਨੇ
ਤਿਆਰੀ ਆ ਬਸ।
ਹੁਣ ਜਾਣਾ ਵੀ ਆ ਟਰਾਲੀ ਬਾਅਦ ਤੁਹਾਡਾ ਮੁੜ ਜਵੇ
ਬਹੁਤ ਸੇਵਾ ਕਰੀ ਬਾਈ,
ਬਹੁਤ ਜ਼ਿਆਦਾ ਯਾਰ,
ਹੁਣ।
ਉਹ ਨਿਆਣੇ ਨੇ ਬਹੁਤ ਹਿੰਮਤ ਮਾਰੇ।
ਕਹਿਣਾ ਨਹੀਂ ਮੁੜਿਆ ਹੈਗਾ ਇੱਕ ਤੇ ਜਿੱਦੇ ਨੂੰ
ਹਾਂ
ਨਿਆਣੇ ਨਾ, ਨਿਆਣੇ ਜ਼ਿਆਦਾ ਕੰਮ ਕਰਦੇ
ਜਿੱਧਰ ਨੂੰ ਤੋੜ ਦੇ ਉਹ
ਹਾਂ ਬਾਈ
ਤਰੀਕੇ ਜੇ ਨਾਲ,
ਹੱਲਾ ਸ਼ੇਰੀ ਨਾਲ
ਤਿਆਰ ਰਹਾ, ਤਿਆਰ ਰਹਾ।
ਪਿਆਰ ਨਾਲ ਕਰਦੇ ਆ ਇਹ।
ਆਹ ਕਰ
ਮੈਂ ਇਹਨਾਂ ਨੂੰ ਪਤਾ ਕਿਆ ਕਰਦਾ, ਘੰਟਾ ਘੰਟਾ ਸਵਾ ਦੇਣਾ, ਘੰਟਾ ਫੇਰ ਕੰਮ ਲੈ ਲੈਣਾ।
ਇਹਨਾਂ ਨੇ ਨਾ ਨਿਆਣਿਆਂ ਨੂੰ ਆਦਤ ਹੁੰਦੀ ਹੈ ਕੰਮ ਵਿਗਾੜਨਾ। ਤੁਸੀਂ ਚਟਾਕਾ ਮਾਰਿਆ ਨਹੀਂ, ਉਹ ਚਲੇ ਗਿਆ ਬਸ ਜਦੇ
ਨਾ ਨਾ ਪਿਆਰ ਨਾਲ
ਹਾਂ ਬਸ।
ਤੇ ਆ ਕੇ ਇਹਨੂੰ ਫਲਾ ਬਸ ਮਾੜਾ ਕਹਿਣਾ ਪੈਂਦਾ ਤਾਂ ਕੰਮ ਕਰਦੇ ਆ।
ਸਤਿਕਾਰ ਜਿਹਾ ਦੇਣਾ ਪੈਂਦਾ ਹੈ ਵੀ ਆ ਜਾਓ।
ਹਾਂ, ਜੇ ਉਹ ਤਾਂ ਜਾਣ ਕੇ ਕੰਮ ਖਰਾਬ ਕਰਕੇ ਮੇਰੇ ਚਟਾਕਾ ਮਾਰ ਮੈਂ ਨੰਗਾ ਉਰ ਤੇ। ਹਾਂ,
ਹਾਂ ਸਹੀ ਗੱਲ ਆ ਬਾਈ ਦੀ।
ਵੀ ਸੌਮਾ ਜਾ ਗਿਆ
ਉਹਨੇ ਜਾਣ ਕੇ ਪਹਿਲਾਂ ਖਰਾਬ ਕਰਨਾ, ਇਗਨੋਰ ਕਰਦੇ ਉਹਦਾ ਬਸ ਵੀ ਤੂੰ ਕਰ ਲੈ ਜਿਹੜੇ ਕੋ ਮਰਜੀ।
ਹਾਂ
ਹੋਰ ਉਹ ਤੂੰ ਕਹਿੰਦਾ ਐ ਕਰਦੇ ਆ।
ਉਹ ਝਿੜਕ ਲਾ ਮੂੰਹ ਨਾ। ਹਾਂ
ਹਾਂ, ਜਾਂ ਮਾਰਿਆ ਨਹੀਂ ਚਟਾਕਾ, ਸੁਣਾ ਲਿਆ ਨਹੀਂ ਆਪਣਾ ਨੰਗੇ ਜਦੇ।
ਹਾਂ ਜਦ ਜਦ ਤਾਂ ਦੋ ਕੁ ਮਿੰਟ ਲਾ ਲੂਗੇ ਘੂਰੀ ਵੱਟ ਕੇ ਜੇ
ਵੀ ਤਾਂ ਚੱਲੇ ਜੀ।
ਹਾਂ,
ਹੈ, ਜਦੇ ਮੈਂ ਗਾਇਬ।
ਯਾਰ
ਕਾਲੇ ਜੀ ਦਾ
ਲੱਗ ਗਈਆਂ ਬਾਈ ਟਰਾਲੀਆਂ
ਆਰ ਪੀ ਪਹਿਲਾਂ
ਹਨੀ ਰਾਂ ਨੂੰ ਵੀ ਲਿਆ ਮਾੜਾ ਜਿਹਾ।
ਗਾਹਾਂ ਹੁਣ।
ਹਲੋ ਬਾਈ, ਤਿੰਦਾ ਵੀ ਆਇਆ ਪਿਆ। ਤਿੰਦਾ ਕਿਸੇ ਲਿਆ ਉਹ ਵਾਹ, ਸੇਵਾ ਤਾਂ ਕਰ ਦਿੰਦੇ ਉਹ ਦਿੰਦੇ ਦਿੰਦੇ ਇਹ ਤਿੰਦਾ ਬਾਈ ਗੁੱਸਾ ਕਰਦਾ।
ਤਿੰਦਾ ਟੂ
ਤਿੰਦਾ ਗਿਆ, ਤਿੰਦਾ ਤਿੰਦਾ
ਲਿੰਦਾ ਵੀ ਆ ਗਿਆ।
ਦੇਖਿਆ ਨਾ
ਅੱਛਾ, ਉਹਦਾ ਡਬਰੋਲ ਆ ਗਿਆ।
ਉਹਦੇ ਫਿਰਦਾ
ਹਾਂ, ਉਹੀ ਚੀਜ਼ ਆ।
ਅੱਛਾ ਅੱਛਾ।
ਤਿੰਦੇ।
ਤੂੰ ਚੈਨਲ ਬਣਾ ਲੈ, ਸਹੀ ਗੱਲ ਬਣਾ।
ਤਿੰਦਾ ਟੂ।